Jaswinder Singh Bitta ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ। ਦੇਸ਼ ਦੀ ਸਿਆਸਤ ਦੇ ਦਸ ਐਸੇ ਚਿਹਰੇ ਜੋ ਇਹਨਾਂ ਆਮ ਚੋਣਾਂ ਦੇ ਵਿੱਚ ਆਪਣੀ ਕਾਬਲੀਅਤ ਦਿਖਾਉਣਗੇ ਜਾਂ ਇਹਨਾਂ ਦੀ ਕਾਬਲੀਅਤ ਹੈ ਜਿਹੜੀ ਉਹ ਲੋਕ ਕਿੰਨਾ ਕੁ ਮੁੱਲ ਪਾਉਂਦੇ ਨੇ ਜਾਂ ਇਹ ਟੁੱਟ ਜਾਣਗੇ। ਇਹਨਾਂ ਆਮ ਚੋਣਾਂ ਦੇ ਵਿੱਚ ਇਹ ਆਪਣੇ ਪੱਤੇ, ਆਪਣੇ ਖੰਭ ਖਿਲਾਰ ਸਕਣਗੇ ਜਾਂ ਇਹਨਾਂ ਦੇ ਖੰਭ ਕੁਤਰ ਦਿੱਤੇ ਜਾਣਗੇ। ਦੋ ਹਜ਼ਾਰ ਚੌਵੀ ਦੀਆਂ ਆਮ ਚੋਣਾਂ ਦੇ ਵਿੱਚ ਨਵੀਂ ਸਰਕਾਰ ਦਾ ਭਾਵੇਂ ਗਠਨ ਹੋ ਰਿਹਾ ਹੈ, ਪਰ ਕਈ ਐਸੇ ਚਿਹਰੇ ਨੇ ਜਿਹੜੇ ਮੇਕ ਜਾਂ ਬ੍ਰੇਕ, ਜਾਂ ਆਪਣੇ ਆਪ ਨੂੰ ਸਥਾਪਿਤ ਕਰ ਲੈਣਗੇ ਜਾਂ ਹਾਸ਼ੀਏ ਤੇ ਚਲੇ ਜਾਣਗੇ। ਔਰ ਇਹਨਾਂ ਚੋਣਾਂ ਦੇ ਜਿਹੜੇ ਨਤੀਜੇ ਹੋਣਗੇ ਉਹ ਉਹਨਾਂ ਦੇ ਅੱਗੇ ਸਿਆਸੀ ਭਵਿੱਖ ਨੂੰ ਵੀ ਤੈਅ ਕਰਨਗੇ। ਔਰ ਦਸ ਟੌਪ ਦੇ ਜਿਹੜੇ ਰਾਜਨੀਤਿਕ ਚਿਹਰਿਆਂ ਦੀ ਮੈਂ ਗੱਲ ਕਰਾਂਗਾ ਜਿਨ੍ਹਾਂ ਦਾ ਸਿਆਸੀ ਸਫ਼ਰ ਹੈ ਜਿਹੜਾ ਉਹ ਇਹਨਾਂ ਲੋਕ ਸਭਾ ਚੋਣਾਂ ਤੋਂ ਤੈਅ ਹੋਏਗਾ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਧਵ ਠਾਕਰੇ ਦੀ। ਉਧਵ ਠਾਕਰੇ ਗਰੁੱਪ ਇਨ੍ਹੀਂ ਦਿਨੀਂ ਚੋਣਾਂ ਦੇ ਵਿੱਚ ਜੇ ਬਿਹਤਰ ਪ੍ਰਦਰਸ਼ਨ ਨਾ ਕਰ ਪਾਉਂਦਾ ਤੇ ਉਹਦੇ ਲਈ ਆਪਣਾ ਕਿਲ੍ਹਾ ਜਿਹੜਾ ਸੰਭਾਲਣਾ ਬੜਾ ਔਖਾ ਹੋ ਜਾਊਗਾ ਔਰ ਉਹਨਾਂ ਦਾ ਇਹ ਦਾਅਵਾ ਕੰਮ ਨਹੀਂ ਕਰੂਗਾ ਕਿ ਉਹਨਾਂ ਦੀ ਸ਼ਿਵ ਸੈਨਾ ਹੀ ਅਸਲੀ ਸ਼ਿਵ ਸੈਨਾ ਹੈ। ਉਧਵ ਠਾਕਰੇ ਜਿਨ੍ਹਾਂ ਦੀ ਸ਼ਿਵ ਸੈਨਾ ਯੂਬੀਟੀ ਹੈ, ਉਹਨਾਂ ਲਈ ਇੱਕ ਵੱਡਾ ਚੈਲੰਜ ਹੈ ਮਹਾਰਾਸ਼ਟਰ ਦੇ ਵਿੱਚ। ਔਰ ਇਸ ਸਥਿਤੀ ਵਿੱਚ ਉਹਨਾਂ ਦਾ ਨਾਮ ਤੇ ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਦੀ ਤਰ੍ਹਾਂ ਜਿਵੇਂ ਠਾਕਰੇ ਗਰੁੱਪ ਦੇ ਨੇਤਾ ਨੇ, ਕਾਡਰ ਹੈ, ਵੋਟਰ ਹੈ, ਤਾਂ ਉਹਨਾਂ ਤੋਂ ਪਾਸੇ ਹੋ ਕੇ ਸ਼ਿੰਦੇ ਗਰੁੱਪ ਦੇ ਵਿੱਚ ਵੀ ਜਾ ਸਕਦਾ ਹੈ। ਔਰ ਇਹਦਾ ਅਸਰ ਇਸ ਸਾਲ ਦੀਆਂ ਅੰਤ ਦੇ ਵਿੱਚ ਹੋਣ ਵਾਲੀਆਂ ਮਹਾਰਾਸ਼ਟਰ ਦੇ ਵਿੱਚ ਅਸੈਂਬਲੀ ਚੋਣਾਂ ਦੇ ਵਿੱਚ ਵੀ ਦੇ ਸਕਦਾ ਹੈ, ਜਿੱਥੇ ਗੱਠਜੋੜ ਦੇ ਵਿੱਚ ਉਧਵ ਦੀ ਤਾਕਤ ਜਿਹੜੀ ਹੈ ਕਮਜ਼ੋਰ ਹੋਏਗੀ। ਸੋ ਉਧਵ ਠਾਕਰੇ ਸ਼ਿਵ ਸੈਨਾ ਯੂਬੀਟੀ ਦੇ ਆਗੂ ਨੇ। ਜੇ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੇ ਆਪਣਾ ਦਮਖਮ ਨਾ ਦਿਖਾਇਆ ਤਾਂ ਉਹਨਾਂ ਦੀ ਪਾਰਟੀ ਦਾ ਚੋਣ ਨਿਸ਼ਾਨ ਤੇ ਪਾਰਟੀ ਦਾ ਕਾਡਰ ਦਾ ਵੀ ਨੁਕਸਾਨ ਹੋਏਗਾ ਤੇ ਉਹਨਾਂ ਲਈ ਵੀ ਇਹ ਵੱਡਾ ਜਿਹੜਾ ਚੈਲੰਜ ਹੈ ਮਹਾਰਾਸ਼ਟਰ ਦੀ ਸਿਆਸਤ ਦੇ ਵਿੱਚ, ਕਿਉਂਕਿ ਉੱਥੇ ਅਸੈਂਬਲੀ ਚੋਣਾਂ ਵੀ ਹੋਣ ਜਾ ਰਹੀਆਂ ਨੇ ਅਖੀਰ ਸਾਲ ਦੇ ਲਾਸਟ ਵਿੱਚ। ਦੂਜਾ ਨਾਂ ਸ਼ਰਦ ਪਵਾਰ, ਐਨਸੀਪੀ ਪਾਰਟੀ ਦੇ ਨੇ ਔਰ ਸ਼ਰਦ ਪਵਾਰ ਦੇ ਸਾਹਮਣੇ ਠਾਕਰੇ ਦੀ ਤਰ੍ਹਾਂ ਪਾਰਟੀ ਬਚਾਉਣ ਦਾ ਵੱਡਾ ਸਵਾਲ ਹੈ। ਔਰ ਪਵਾਰ ਗਰੁੱਪ ਦੇ ਪ੍ਰਦਰਸ਼ਨ ਦਾ ਅਸਰ ਭਾਵੇਂ ਨਿੱਜੀ ਤੌਰ ਤੇ ਉਹਨਾਂ ਤੇ ਨਾ ਪਵੇ, ਲੇਕਿਨ ਉਹਨਾਂ ਦੇ ਗਰੁੱਪ ਦਾ ਜਿਹੜਾ, ਉਹਨਾਂ ਦੇ ਦਲ ਦਾ ਮਨੋਬਲ ਜਿਹੜਾ, ਉਹਦੇ ਲਈ ਵੀ ਇਹ ਬੜੀਆਂ ਅਹਿਮ ਚੋਣਾਂ ਨੇ ਲੋਕ ਸਭਾ ਚੋਣਾਂ। ਪਿਛਲੀਆਂ ਚੋਣਾਂ ਦੇ ਵਿੱਚ ਐਨਸੀਪੀ ਨੂੰ ਚਾਰ ਸੀਟਾਂ ਮਿਲੀਆਂ। ਇਸ ਵਾਰ ਇਸ ਗਰੁੱਪ ਨੂੰ ਇਹ ਦਿਖਾਉਣਾ ਹੋਏਗਾ ਕਿ ਉਹ ਪਾਰਟੀ ਤੋਂ ਨਹੀਂ ਬਲਕਿ ਪਾਰਟੀ ਉਹਨਾਂ ਦੇ ਨਾਲ ਹੈ।
ਇਹ ਲੜਾਈ ਚਾਚਾ ਜਿਹੜਾ ਸ਼ਰਦ ਪਵਾਰ ਤੇ ਭਤੀਜਾ ਅਜੀਤ ਪਵਾਰ ਦੇ ਵਿਚਕਾਰ ਹੈ ਔਰ ਸ਼ਰਦ ਪਵਾਰ ਦਾ ਜੇ ਪ੍ਰਦਰਸ਼ਨ ਠੀਕ ਨਹੀਂ ਰਹਿੰਦਾ ਤੇ ਉਹਨਾਂ ਦਾ ਜਿਹੜਾ ਖੇਮਾ ਹੈ ਉਹ ਅਜੀਤ ਪਵਾਰ ਦੇ ਨਾਲ ਜਾ ਸਕਦਾ ਹੈ। ਸ਼ਰਦ ਪਵਾਰ ਦੂਜੇ ਨੇਤਾ ਨੇ ਮਹਾਰਾਸ਼ਟਰ ਦੇ। ਯੂਪੀ ਦੀ ਗੱਲ ਕਰਦੇ ਹਾਂ, ਅਖਿਲੇਸ਼ ਯਾਦਵ ਸਮਾਜਵਾਦੀ ਪਾਰਟੀ ਦੇ ਆਗੂ। ਪਿਛਲੀ ਵਾਰ ਸਮਾਜਵਾਦੀ ਪਾਰਟੀ, ਬਹੁਜਨ ਸਮਾਜ ਪਾਰਟੀ ਤੇ ਰਾਸ਼ਟਰੀ ਲੋਕ ਦਲ ਆਰਐਲਡੀ ਇਕੱਠੇ ਲੜੇ, ਜਿਹਦੇ ਵਿੱਚ ਸਮਾਜਵਾਦੀ ਪਾਰਟੀ ਨੂੰ ਪੰਜ ਸੀਟਾਂ ਮਿਲੀਆਂ ਸੀ, ਮੁਲਾਇਮ ਸਿੰਘ ਯਾਦਵ ਦੇ ਪੁੱਤਰ ਨੇ, ਔਰ ਇਸ ਵਾਰ ਉਹਨਾਂ ਦਾ ਤਾਲਮੇਲ ਕਾਂਗਰਸ ਦੇ ਨਾਲ ਹੈ। ਆਈਐਨਡੀਆਈਏ ਗੱਠਜੋੜ ਦੇ ਉਹ ਭਾਈਵਾਲ ਨੇ। ਯੂਪੀ ਤੋਂ ਅਖਿਲੇਸ਼ ਜੇਕਰ ਬੀਜੇਪੀ ਦੇ ਚੋਣ ਰਥ ਨੂੰ ਕੁਝ ਹੱਦ ਤੱਕ ਰੋਕਣ ਦੇ ਵਿੱਚ ਸਫਲ ਰਹਿੰਦੇ ਹੈ ਤਾਂ ਬੇਸ਼ੱਕ ਉਹਨਾਂ ਦਾ ਕੱਦ ਵਧੇਗਾ ਅਖਿਲੇਸ਼ ਯਾਦਵ ਦਾ। ਹਾਲਾਂਕਿ ਜੇ ਪ੍ਰਦਰਸ਼ਨ ਘੱਟ ਹੋਵੇ ਜਾਂ ਜ਼ਿਆਦਾ, ਯੂਪੀ ਦੇ ਵਿੱਚ ਲਗਾਤਾਰ ਦੂਜੀ ਸਭ ਤੋਂ ਵੱਡੀ ਉਹ ਤਾਕਤ ਬਣੇ ਰਹਿਣਗੇ। ਫਿਲਹਾਲ ਅਸੈਂਬਲੀ ਦੇ ਵਿੱਚ ਸੌ ਤੋਂ ਵੱਧ ਸੀਟਾਂ ਨੇ। ਪ੍ਰਦਰਸ਼ਨ ਬਿਹਤਰ ਨਾ ਰਹਿਣ ਤੇ ਉਹਨਾਂ ਦੀ ਪਾਰਟੀ ਦੇ ਵਿੱਚ ਸੰਨ੍ਹ ਲੱਗਣ ਦਾ ਖਦਸ਼ਾ ਹੈ ਤੇ ਉਹਨਾਂ ਲਈ ਪਾਰਟੀ ਨੂੰ ਇਕੱਠਿਆਂ ਰੱਖਣਾ ਇੱਕ ਚੁਣੌਤੀਪੂਰਨ ਹੈ। ਪਹਿਲਾ ਨੇਤਾ ਉਧਵ ਠਾਕਰੇ ਦੀ ਗੱਲ ਕੀਤੀ ਮਹਾਰਾਸ਼ਟਰ ਤੋਂ, ਦੂਜਾ ਸ਼ਰਦ ਪਵਾਰ ਦੀ ਗੱਲ ਕੀਤੀ ਐਨਸੀਪੀ, ਤੀਜਾ ਨੇਤਾ ਹੈ ਅਖਿਲੇਸ਼ ਯਾਦਵ ਸਮਾਜਵਾਦੀ ਪਾਰਟੀ ਤੇ ਚੌਥੀ ਗੱਲ ਕਰਦੇ ਹਾਂ ਕੁਮਾਰੀ ਮਾਇਆਵਤੀ ਬਹੁਜਨ ਸਮਾਜ ਪਾਰਟੀ। ਬਾਬੂ ਕਾਸ਼ੀ ਰਾਮ ਨੇ ਪਾਰਟੀ ਬਣਾਈ ਤੇ ਬਹੁਜਨ ਸਮਾਜ ਪਾਰਟੀ ਦੇ ਵਿੱਚ ਪਿਛਲੀਆਂ ਚੋਣਾਂ ਦੇ ਵਿੱਚ ਕੁਮਾਰੀ ਮਾਇਆਵਤੀ ਦੀ ਪਾਰਟੀ ਨੂੰ ਗਿਆਰਾਂ ਸੀਟਾਂ ਮਿਲੀਆਂ ਸਨ। ਇਸ ਵਾਰ ਇਹ ਨਤੀਜਾ ਜਿਹੜਾ ਦੁਹਰਾਉਣਾ ਬੜਾ ਔਖਾ ਲੱਗ ਰਿਹਾ ਹੈ ਔਰ ਉਹਨਾਂ ਦਾ ਇਕੱਲੇ ਚੜਨ ਚੱਲਣ ਦੇ ਜਿਹੜਾ ਇਕੱਲੇ ਲੜਨ ਦਾ ਫੈਸਲੇ ਤੋਂ ਵੀ ਮਾਇਆਵਤੀ ਦਾ ਪ੍ਰਦਰਸ਼ਨ ਦੇ ਉੱਤੇ ਜਿਹੜਾ ਸਵਾਲੀਆ ਨਿਸ਼ਾਨ ਲੱਗਣ ਦੀ ਵੀ ਚਿੰਤਾ ਹੋਈ ਖੜ੍ਹੀ ਹੈ। ਬਸਪਾ ਦੇ ਕਈ ਮੈਂਬਰ ਦੂਜੀਆਂ ਪਾਰਟੀਆਂ ਵਿੱਚ ਚਲੇ ਗਏ ਔਰ ਪਿਛਲੇ ਦਿਨੀ ਦਾਨਿਸ਼ ਅਲੀ ਬਸਪਾ ਦੇ ਸਨ, ਕਾਂਗਰਸ 'ਚ ਚਲੇ ਗਏ ਉਹ। ਅਜਿਹੇ ਵਿੱਚ ਹੁਣ ਸਵਾਲ ਉੱਠ ਰਿਹਾ ਕਿ ਕਿਤੇ ਯੂਪੀ ਦੀ ਅਸੈਂਬਲੀ ਦੀ ਤਰ੍ਹਾਂ ਲੋਕ ਸਭਾ ਵੀ ਬਸਪਾ ਤੋਂ ਵਾਂਝੀ ਨਾ ਹੋ ਜਾਵੇ। ਮਾਇਆਵਤੀ ਦਾ ਆਪਣਾ ਪ੍ਰਦਰਸ਼ਨ ਉਹਨਾਂ ਨੂੰ ਸੁਧਾਰਨਾ ਪਏਗਾ, ਨਹੀਂ ਤਾਂ ਉਹਨਾਂ ਦੀ ਜਗ੍ਹਾ ਕੋਈ ਹੋਰ ਦਲਿਤ ਤਾਕਤ ਜਾਂ ਚਿਹਰਾ ਬਣ ਸਕਦਾ ਹੈ। ਬਸਪਾ ਤੋਂ ਉਹਨਾਂ ਦੀ ਰਾਸ਼ਟਰੀ ਪਾਰਟੀ ਦਾ ਜਿਹੜਾ ਦਰਜਾ ਵੀ ਖੋਹਿਆ ਜਾ ਸਕਦਾ ਹੈ। ਸੋ ਪੰਜਵਾਂ ਨਾਮ ਹੈਗਾ ਹੇਮੰਤ ਸੋਰੇਨ, ਝਾਰਖੰਡ ਮੁਕਤੀ ਮੋਰਚਾ। ਇਹ ਚੋਣਾਂ ਹੇਮੰਤ ਸੋਰੇਨ ਤੇ ਉਹਨਾਂ ਦੀ ਪਾਰਟੀ ਲਈ ਬੇਹੱਦ ਅਹਿਮ ਹੋਣਗੀਆਂ ਜੋ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੇ। ਪਿਛਲੀ ਵਾਰ ਝਾਰਖੰਡ ਸੂਬੇ ਦੀਆਂ ਚੌਦਾਂ ਸੀਟਾਂ ਵਿੱਚੋਂ ਪਾਰਟੀ ਨੂੰ ਸਿਰਫ ਤੇ ਸਿਰਫ ਇੱਕ ਸੀਟ ਆਈ। ਪਾਰਟੀ ਮੁਖੀ ਤੇ ਸਾਬਕਾ ਮੁੱਖ ਮੰਤਰੀ ਹੇਮੰਤ ਸੋਰੇਨ ਈਡੀ ਦੇ ਨਾਲ ਜੁੜੇ ਮਾਮਲੇ ਦੇ ਵਿੱਚ ਫਿਲਹਾਲ ਜੇਲ੍ਹ ਵਿੱਚ ਹੈ, ਜਿਵੇਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ। ਜੇਕਰ ਝਾਰਖੰਡ ਮੁਕਤੀ ਮੋਰਚਾ ਦਾ ਪ੍ਰਦਰਸ਼ਨ ਨਹੀਂ ਸੁਧਰਦਾ ਤਾਂ ਇਹ ਮੰਨਿਆ ਜਾਏਗਾ ਕਿ ਲੋਕਾਂ ਦੀ ਹਮਦਰਦੀ ਪਾਰਟੀ ਦੇ ਨਾਲ ਨਹੀਂ।
ਅਜਿਹੇ ਵਿੱਚ ਜਿੱਥੇ ਲੋਕ ਸਭਾ ਚੋਣਾਂ ਤੋਂ ਬਾਅਦ ਝਾਰਖੰਡ ਸਰਕਾਰ ਦੇ ਉੱਤੇ ਸੰਕਟ ਵੀ ਹੋ ਸਕਦਾ ਹੈ ਔਰ ਸਰਕਾਰ ਲਈ ਆਪਣਾ ਬਾਕੀ ਸਮਾਂ ਕੱਢਣਾ ਵੀ ਔਖਾ ਹੋਏਗਾ ਔਰ ਪਾਰਟੀ ਦੇ ਵਿੱਚ ਟੁੱਟ ਦਾ ਜਿਹੜਾ ਖਦਸ਼ਾ ਵੀ ਬਣਿਆ ਰਹੇਗਾ ਤੇ ਇਸ ਦਾ ਅਸਰ ਅਸੈਂਬਲੀ ਚੋਣਾਂ ਵਿੱਚ ਹੋਏਗਾ। ਸੋ ਦੋ ਹਜ਼ਾਰ ਚੌਵੀ ਦੀਆਂ ਆਮ ਚੋਣਾਂ ਦੇ ਵਿੱਚ ਸਿਰਫ ਨਵੀਂ ਸਰਕਾਰ ਦੇ ਗਠਨ ਲਈ ਨਹੀਂ, ਬਲਕਿ ਨਵੇਂ ਚਿਹਰਿਆਂ ਲਈ ਮੇਕ ਜਾਂ ਬ੍ਰੇਕ ਸਾਬਤ ਕਰਨ ਦੀ ਗੱਲ ਵੀ ਹੈ ਔਰ ਇਹਨਾਂ ਚੋਣਾਂ ਦੇ ਵਿੱਚ ਨਤੀਜੇ ਉਹਨਾਂ ਦੇ ਅੱਗੇ ਸਿਆਸੀ ਭਵਿੱਖ ਦੀ ਰਣਨੀਤੀ ਤੈਅ ਕਰਨਗੇ, ਜਿਵੇਂ ਉਧਵ ਠਾਕਰੇ ਸ਼ਿਵ ਸੈਨਾ ਯੂਬੀਟੀ, ਐਨਸੀਪੀ ਦੇ ਆਗੂ ਜਿਹੜੇ ਨੇ ਸ਼ਰਦ ਪਵਾਰ, ਅਖਿਲੇਸ਼ ਯਾਦਵ ਸਮਾਜਵਾਦੀ ਪਾਰਟੀ ਦੇ, ਮਾਇਆਵਤੀ ਬਹੁਜਨ ਸਮਾਜ ਪਾਰਟੀ ਦੇ ਤੇ ਹੇਮੰਤ ਸੋਰੇਨ ਝਾਰਖੰਡ ਮੁਕਤੀ ਮੋਰਚਾ ਦੇ। ਹੁਣ ਗੱਲ ਕਰਦੇ ਹਾਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ, ਜਿਹੜੇ ਆਮ ਆਦਮੀ ਪਾਰਟੀ ਦੇ ਮੁਖੀ ਨੇ। ਆਮ ਆਦਮੀ ਪਾਰਟੀ ਲਈ ਹੁਣ ਇਹ ਲੋਕ ਸਭਾ ਚੋਣਾਂ ਤੈਅ ਕਰਨਗੀਆਂ ਕਿ ਉਹਨਾਂ ਦਾ ਰਾਸ਼ਟਰੀ ਪੱਧਰ ਦੇ ਉੱਤੇ ਪ੍ਰਭਾਵ ਬਣ ਬਣਾਉਣ ਦਾ ਜਿਹੜਾ ਸੁਪਨਾ ਹੈ ਉਹ ਕਿੰਨਾ ਕੁ ਅੱਗੇ ਵੱਧਦਾ ਹੈ ਜਾਂ ਫਿਰ ਜਿਹੜੀ ਕੁਝ ਸੂਬਿਆਂ ਤੱਕ ਹੀ ਉਹ ਸੀਮਿਤ ਰਹਿ ਜਾਂਦੇ ਆ, ਜਦੋਂ ਹੁਣ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਨੇ। ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸਿਰਫ ਪੰਜਾਬ ਦੀ ਸੰਗਰੂਰ ਸੀਟ ਤੇ ਜਿੱਤ ਮਿਲੀ ਸੀ। ਦਿੱਲੀ ਦੇ ਵਿੱਚ ਪ੍ਰਚੰਡ ਬਹੁਮਤ ਤੋਂ ਸਰਕਾਰ ਹੋਣ ਤੋਂ ਬਾਅਦ ਇੱਕ ਵੀ ਸੀਟ ਉਹ ਜਿੱਤ ਨਹੀਂ ਸਕੇ। ਦਿੱਲੀ ਦੇ ਵਿੱਚ ਜਿਮਨੀ ਚੋਣ ਜਦੋਂ ਹੋਈ ਸੰਗਰੂਰ ਤੋਂ ਤੇ ਚੋਣ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤ ਗਏ ਤੇ ਆਮ ਆਦਮੀ ਪਾਰਟੀ ਦੀ ਇੱਕ ਸੀਟ ਜਲੰਧਰ ਤੋਂ ਜ਼ਰੂਰ ਜਿੱਤੀ। ਤੇ ਦੂਜੇ ਪਾਸੇ ਹੁਣ ਉਹਨਾਂ ਦੇ ਉਮੀਦਵਾਰ ਜਿਹੜੇ ਨੇ ਉਹ ਦੂਜੇ ਨੰਬਰ ਤੇ ਜਾਂ ਤੀਜੇ ਨੰਬਰ ਤੇ ਜਾਂ ਪਹਿਲੇ ਨੰਬਰ ਤੇ, ਇਹ ਹੁਣ ਤੈਅ ਹੋਣਾ ਵੋਟਰਾਂ ਨੇ ਕਰਨਾ ਹੈ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਕਾਂਗਰਸ ਨਾਲ ਚੋਣਾਂ ਲੜ ਰਹੀ ਹੈ ਤੇ ਪੰਜਾਬ ਦੇ ਵਿੱਚ ਹਾਲੇ ਅੱਠ ਸੀਟਾਂ ਤੇ ਉਮੀਦਵਾਰ ਉਤਾਰੇ ਨੇ। ਸੋ ਅਰਵਿੰਦ ਕੇਜਰੀਵਾਲ ਦਾ ਵੀ ਸਿਆਸੀ ਭਵਿੱਖ ਤੈਅ ਕਰੇਗਾ ਕਿ ਰਾਸ਼ਟਰ ਪੱਧਰ ਤੇ ਉਹਨਾਂ ਦੀ ਗੱਲ ਹੈ ਜਿਹੜੀ ਉਹ ਕਿੰਨੀ ਕੁ ਚੱਲੀ। ਹੁਣ ਨਾਮ ਹੈ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦਾ। ਪੰਜਾਬ ਦੀ ਰਾਜਨੀਤੀ ਵਿੱਚ ਅਕਾਲੀ ਦਲ ਦਾ ਕੀ ਰੋਲ ਹੋਏਗਾ, ਇਹ ਸਵਾਲ ਹੈ। ਇਹ ਵੀ ਲੋਕ ਸਭਾ ਚੋਣਾਂ ਹੁਣ ਤੈਅ ਕਰਨਗੀਆਂ। ਜਦੋਂ ਸੁਖਬੀਰ ਸਿੰਘ ਬਾਦਲ ਖੁਦ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਨੇ ਮੌਜੂਦਾ ਸਮੇਂ, ਉਹਨਾਂ ਦੀ ਧਰਮ ਪਤਨੀ ਬੀਬਾ ਹਰਸਿਮਰਤ ਕੌਰ ਬਠਿੰਡਾ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਨੇ, ਜਦੋਂ ਹੁਣ ਮਿਆਦ ਪੂਰੀ ਹੋ ਰਹੀ ਹੈ ਤਾਂ ਫਿਰ ਇਹ ਚੋਣਾਂ ਤੈਅ ਕਰਨਗੀਆਂ ਕਿ ਇਸ ਵਾਰ ਜਿਹੜੇ ਆਪਣੇ ਜਿਹੜੇ ਕੱਦਾਵਰ ਨੇਤਾ ਪ੍ਰਕਾਸ਼ ਸਿੰਘ ਬਾਦਲ ਦੇ ਦੇਹਾਂਤ ਤੋਂ ਬਾਅਦ ਅਕਾਲੀ ਦਲ ਬਿਨਾਂ ਮੈਦਾਨ ਤੋਂ ਕਿਵੇਂ ਉਤਰੇਗਾ। ਔਰ ਪਿਛਲੇ ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਸ ਫਾਨੀ ਦੁਨੀਆ ਨੂੰ ਛੱਡ ਕੇ ਚਲੇ ਗਏ ਔਰ ਪਿਛਲੀਆਂ ਲੋਕ ਸਭਾ ਚੋਣਾਂ ਅਕਾਲੀ ਦਲ ਤੇ ਬੀਜੇਪੀ ਨੇ ਇਕੱਠੀਆਂ ਮਿਲ ਕੇ ਲੜੀਆਂ। ਅਕਾਲੀ ਦਲ ਨੇ ਪੰਜਾਬ ਦੇ ਵਿੱਚ ਤੇਰਾਂ ਲੋਕ ਸਭਾ ਸੀਟਾਂ ਦੇ ਵਿੱਚੋਂ ਦਸ ਸੀਟਾਂ ਤੇ ਚੋਣ ਲੜੀ, ਬੀਜੇਪੀ ਨੇ ਤਿੰਨ ਸੀਟਾਂ ਤੇ, ਤੇ ਇਸ ਵਾਰ ਅਕਾਲੀ ਦਲ ਦਾ ਮੁਕਾਬਲਾ ਕਾਂਗਰਸ, ਆਮ ਆਦਮੀ ਪਾਰਟੀ ਤੋਂ ਇਲਾਵਾ ਬੀਜੇਪੀ ਦੇ ਨਾਲ ਵੀ ਹੈ।
ਸੋ arvindkejriwal ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਸਿਆਸੀ ਭਵਿੱਖ ਵੀ ਇਹ ਚੋਣਾਂ ਤੈਅ ਕਰਨਗੀਆਂ ਤੇ ਆਰਜੇਡੀ ਦੇ ਆਗੂ ਤੇਜਸਵੀ ਯਾਦਵ, ਲਾਲੂ ਪ੍ਰਸਾਦ ਯਾਦਵ ਦੇ ਪੁੱਤਰ, ਬਿਹਾਰ ਦੇ ਸਾਬਕਾ ਮੁੱਖ ਮੰਤਰੀ, ਉਹਨਾਂ ਦੀ ਜਿਹੜੀ ਹੈ ਆਪਣਾ ਮਦਰ ਲਾਲ ਰਾਬੜੀ ਦੇਵੀ ਵੀ ਮੁੱਖ ਮੰਤਰੀ ਰਹੀ, ਡਿਪਟੀ ਮੁੱਖ ਮੰਤਰੀ ਰਹੇ ਆਰਜੇਡੀ ਦੇ ਆਗੂ। ਬਿਹਾਰ ਦੀ ਪਾਰਟੀ ਦੇ ਵਿੱਚ ਤੇਜਸਵੀ ਯਾਦਵ ਦਾ ਪ੍ਰਦਰਸ਼ਨ ਕਿਵੇਂ ਰਹੇਗਾ, ਤੇਜਸਵੀ ਯਾਦਵ ਦੇ ਕੱਦ ਦੇ ਉੱਤੇ ਨਿਰਭਰ ਕਰੇਗਾ ਸਿਆਸੀ ਕੱਦ। ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਵਿਰੋਧੀ ਧਿਰ ਗੱਠਜੋੜ ਦੇ ਵਿੱਚ ਆਰਜੇਡੀ ਵੀ ਸੀ। ਬਿਹਾਰ ਦੇ ਵਿੱਚ ਇੱਕ ਵੀ ਸੀਟ ਨਹੀਂ ਸੀ ਮਿਲੀ। ਵਿਧਾਨ ਸਭਾ ਚੋਣਾਂ ਦੇ ਵਿੱਚ ਪਾਰਟੀ ਨੇ ਚੰਗਾ ਪ੍ਰਦਰਸ਼ਨ ਕੀਤਾ, ਸਰਕਾਰ ਬਣਾਉਣ ਦੀ ਸਥਿਤੀ ਤੱਕ ਨਹੀਂ ਪਹੁੰਚੀ। ਜਨਤਾ ਦਲ ਯੂਨਾਈਟਿਡ ਬੀਜੇਪੀ ਤੋਂ ਵੱਖਰੀ ਹੋ ਗਈ। ਆਰਜੇਡੀ ਨੇ ਜਨਤਾ ਦਲ ਯੂਨਾਈਟਿਡ ਨਾਲ ਮਿਲ ਕੇ ਸਰਕਾਰ ਬਣਾਈ। ਕੁਝ ਮਹੀਨੇ ਪਹਿਲਾਂ ਜੇਡੀਯੂ ਨੇ ਬੀਜੇਪੀ ਦਾ ਪੱਲਾ ਫੜ ਲਿਆ ਤੇ ਆਰਜੇਡੀ ਵਿਰੋਧੀ ਧਿਰ ਗੱਠਜੋੜ ਦਾ ਹਿੱਸਾ ਹੈ। ਹੁਣ ਅਗਲਾ ਨੰਬਰ ਹੈ ਨਵੀਨ ਪਟਨਾਇਕ, ਬੀਜੂ ਜਨਤਾ ਦਲ। ਨਵੀਨ ਪਟਨਾਇਕ ਦੀ ਪਾਰਟੀ ਬੀਜੂ ਜਨਤਾ ਦਲ ਸਭ ਤੋਂ ਜਿਹੜਾ ਲਗਾਤਾਰ ਉੜੀਸਾ ਦੀ ਸੱਤਾ ਦੇ ਵਿੱਚ ਹੈ। ਸਤੱਤਰ ਸਾਲਾਂ ਦੇ ਨਵੀਨ ਪਟਨਾਇਕ ਚੌਵੀ ਸਾਲ ਤੋਂ ਲਗਾਤਾਰ ਮੁੱਖ ਮੰਤਰੀ। ਪਾਰਟੀ ਦੇ ਵਿੱਚ ਉਹਨਾਂ ਦਾ ਉੱਤਰਾਧਿਕਾਰੀ ਨੂੰ ਲੈ ਕੇ ਹੋੜ ਵੀ ਹੈ। ਲੋਕ ਸਭਾ ਦੇ ਨਾਲ ਹੀ ਵਿਧਾਨ ਸਭਾ ਚੋਣਾਂ ਹੁੰਦੀਆਂ ਔਰ ਪਾਰਟੀ ਦਾ ਚੋਣਾਂ ਦਾ ਪ੍ਰਦਰਸ਼ਨ ਤੈਅ ਕਰੇਗਾ ਕਿ ਪਾਰਟੀ ਦੇ ਨਾਲ ਹੁਣ ਲੋਕ ਹੈ ਜਾਂ ਨਹੀਂ, ਹਾਲੇ ਵੀ ਉਸੇ ਤਰ੍ਹਾਂ ਜੁੜੇ ਆ ਜਾਂ ਫਿਰ ਵਕਤ ਦੇ ਨਾਲ ਨਵੀਨ ਪਟਨਾਇਕ ਦਾ ਜਿਹੜਾ ਚਾਰਮ ਹੈ ਉਹ ਘੱਟ ਹੋਇਆ। ਬੀਜੂ ਜਨਤਾ ਦਲ ਦੇ ਆਗੂ ਨਵੀਨ ਪਟਨਾਇਕ ਦਾ ਸਿਆਸੀ ਭਵਿੱਖ ਵੀ ਇਹ ਚੋਣਾਂ ਤੈਅ ਕਰਨਗੀਆਂ। ਲਾਸਟ ਤੇ ਕੇ ਚੰਦਰਸ਼ੇਖਰ ਰਾਓ, ਬੀਆਰਐਸ ਪਾਰਟੀ, ਜਿਹੜੀ ਆਪਣਾ ਕੇਸੀਆਰ ਦੀ ਪਾਰਟੀ ਨੇ ਪਿਛਲੇ ਸਾਲ ਤੇਲੰਗਾਨਾ ਰਾਸ਼ਟਰ ਸਮਿਤੀ ਤੋਂ ਵੱਖਰੇ ਹੋ ਕੇ ਭਾਰਤ ਰਾਸ਼ਟਰ ਸਮਿਤੀ ਯਾਨੀ ਬੀਆਰਐਸ ਦੇ ਖੁਦ ਤੌਰ ਤੇ ਆਪਣੇ ਆਪ ਨੂੰ ਰੀਲਾਂਚ ਕੀਤਾ। ਕੇ ਕਵਿਤਾ ਉਹਨਾਂ ਦੀ ਬੇਟੀ ਈਡੀ ਦੀ ਹਿਰਾਸਤ ਵਿੱਚ ਹੈ। ਤੇਲੰਗਾਨਾ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਵਿੱਚ ਕੇਸੀਆਰ ਦੀ ਪਾਰਟੀ ਨੂੰ ਸੱਤਾ ਤੋਂ ਬੇਦਖਲ ਕੀਤਾ। ਹੁਣ ਲੋਕ ਸਭਾ ਚੋਣਾਂ ਦੇ ਵਿੱਚ ਪ੍ਰਦਰਸ਼ਨ ਤੈਅ ਕਰੇਗੀ ਕਿ ਉਸ ਸੂਬੇ ਦੇ ਵਿੱਚ ਪਾਰਟੀ ਦੀ ਕੀ ਸਥਿਤੀ ਹੈ। ਤੇਲੰਗਾਨਾ ਦੇ ਵਿੱਚ ਬੀਜੇਪੀ ਨੇ ਆਪਣਾ ਫੋਕਸ ਜਿਹੜਾ ਵਧਾਇਆ ਤੇ ਲਗਾਤਾਰ ਇੱਥੇ ਕੰਮ ਕਰ ਰਹੀ ਹੈ ਤੇ ਕਾਂਗਰਸ ਦੀ ਸਰਕਾਰ ਉੱਥੇ ਹੈ ਤੇ ਬੀਜੇਪੀ ਨੂੰ ਚੈਲੰਜ ਦੇਣ ਦੀ ਕੋਸ਼ਿਸ਼ ਕਰ ਰਹੀ ਹੈ। ਕੇਸੀਆਰ ਦੀ ਪਾਰਟੀ ਕਿੰਨੀਆਂ ਸੀਟਾਂ ਜਿੱਤਦੀ ਹੈ ਤੇ ਨਾਲ ਹੀ ਕਿਸ ਨੰਬਰ ਤੇ ਰਹਿੰਦੀ ਹੈ, ਇਹ ਦੇਖਣਾ ਹੋਏਗਾ। ਸੋ ਲੋਕ ਸਭਾ ਚੋਣਾਂ ਜਿਹੜੀਆਂ ਦੋ ਹਜ਼ਾਰ ਚੌਵੀ ਨੇ, ਦਸ ਚਿਹਰੇ ਨੇ ਇਹਨਾਂ ਆਮ ਚੋਣਾਂ ਦੇ ਵਿੱਚ, ਕੀ ਉਹ ਆਪਣੇ ਆਪ ਨੂੰ ਸਵਾਰ ਲੈਣਗੇ ਜਾਂ ਬਿਖਰ ਜਾਣਗੇ, ਇਹ ਨੇਤਾ ਅੱਡੋ ਬਾਟੀ ਹੋ ਜਾਣਗੇ? ਦੋ ਹਜ਼ਾਰ ਚੌਵੀ ਦੀਆਂ ਆਮ ਚੋਣਾਂ ਦੇ ਵਿੱਚ ਨਵੀਂ ਸਰਕਾਰ ਦੇ ਗਠਨ ਲਈ ਨਹੀਂ ਬਲਕਿ ਕਈ ਚਿਹਰਿਆਂ ਨੂੰ ਮੇਕ ਜਾਂ ਬ੍ਰੇਕ ਵੀ ਸਾਬਤ ਕਰਨਾ ਪਏਗਾ ਔਰ ਇਹਨਾਂ ਚਿਹਰਿਆਂ ਦਾ, ਇਹਨਾਂ ਚੋਣਾਂ ਦਾ ਨਤੀਜਾ ਉਹਨਾਂ ਦੇ ਅੱਗੇ ਦਾ ਸਿਆਸੀ ਭਵਿੱਖ ਤੈਅ ਕਰੇਗਾ। ਸੋ ਇਸੇ ਸੰਬੰਧੀ ਦਸ ਟੌਪ ਦੇ ਰਾਜਨੀਤਿਕ ਆਗੂਆਂ ਬਾਰੇ ਚਰਚਾ ਕੀਤੀ ਜਿਨ੍ਹਾਂ ਦੇ ਸਿਆਸੀ ਸਫ਼ਰ ਦੀ ਦਿਸ਼ਾ ਤੈਅ ਕਰਨਗੀਆਂ ਇਹ ਲੋਕ ਸਭਾ ਚੋਣਾਂ। ਸੋ ਤੁਸੀਂ ਇਸ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਹੋ, ਆਪਣੀ ਰਾਏ ਜ਼ਰੂਰ ਪ੍ਰਗਟ ਕਰਿਓ। ਮੈਨੂੰ Jasvinder Bitta ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ੍ਰੀ ਅਕਾਲ।